ਲੰਘੇ ਦਿਨੀਂ ਦਿੱਲੀ ਦੇ ਵਿੱਚ ਇੱਕ ਸਮਾਗਮ ਦੌਰਾਨ ਜਥੇਦਾਰ ਗਿਆਨੀ ਹਰਪ੍ਰੀਤ ਸਿੰਘ ਦੇ ਵੱਲੋਂ ਬੜੇ ਸਿੱਧੇ ਨਿਸ਼ਾਨੇ ਸਰਨਾ ਭਰਾਵਾਂ ਦੇ ਉੱਤੇ ਸਾਧੇ ਗਏ ਔਰ ਵੱਖ-ਵੱਖ ਤਰੀਕੇ ਦੇ ਨਾਲ ਸਿੰਘ ਸਾਹਿਬ ਨੇ ਆਪਣੀ ਗੱਲ ਪੇਸ਼ ਕਰਨ ਦੀ ਕੋਸ਼ਿਸ਼ ਕੀਤੀ, ਜਿਸ ਦੇ ਵਿੱਚ ਸਰਨਾ ਭਰਾਵਾਂ ਦੇ ਉੱਤੇ ਗੰਭੀਰ ਇਲਜ਼ਾਮ ਲਗਾਉਂਦੇ ਸੁਣਾਈ ਦਿੱਤੇ ਸਿੰਘ ਸਾਹਿਬ ਗਿਆਨੀ ਹਰਪ੍ਰੀਤ ਸਿੰਘ। ਅੱਜ ਪਰਮਜੀਤ ਸਿੰਘ ਸਰਨਾ ਨੇ ਸਿੰਘ ਸਾਹਿਬ ਗਿਆਨੀ ਹਰਪ੍ਰੀਤ ਸਿੰਘ ਨੂੰ ਉਸ ਗੱਲ ਦਾ ਮੋੜਵਾਂ ਜਵਾਬ ਦਿੱਤਾ ਐਂ ਪ੍ਰਤੀਤ ਹੋ ਰਿਹਾ। ਦਰਅਸਲ ਇੱਕ ਪ੍ਰੈਸ ਕਾਨਫਰੰਸ ਕੀਤੀ ਗਈ ਹੈ, ਜਿਸ ਪ੍ਰੈਸ ਕਾਨਫਰੰਸ ਦੇ ਵਿੱਚ ਸਰਨਾ ਵੱਲੋਂ ਸਿੱਧੇ ਤੌਰ ਦੇ ਉੱਤੇ ਗਿਆਨੀ ਹਰਪ੍ਰੀਤ ਸਿੰਘ ਨੂੰ ਨਿਸ਼ਾਨਾ ਬਣਾਇਆ ਗਿਆ ਔਰ ਇਸ ਪ੍ਰੈਸ ਕਾਨਫਰੰਸ ਦੇ ਵਿੱਚ ਗਿਆਨੀ ਹਰਪ੍ਰੀਤ ਸਿੰਘ ਦੇ ਬਾਬਤ ਪੁਰਾਣੀਆਂ ਕਈ ਗੱਲਾਂ ਉਜਾਗਰ ਕੀਤੀਆਂ ਗਈਆਂ ਨੇ। ਖਾਸ ਤੌਰ ਦੇ ਉੱਤੇ ਸਿੰਘ ਸਾਹਿਬ ਇੱਕ ਸਮੇਂ ਉੱਤੇ ਆ ਕੇ ਅਸਤੀਫੇ ਕਿਉਂ ਮੰਗਣ ਲੱਗ ਗਏ ਸੀ, ਅਕਾਲੀ ਲੀਡਰਾਂ ਦੇ ਕੋਲੋਂ ਅਸਤੀਫੇ ਕਿਉਂ ਮੰਗਣ ਲੱਗ ਗਏ ਸੀ, ਆਖਿਰ ਕੀ ਰਾਜ਼ ਸੀ ਉਹ ਸਭ? ਆਓ ਸੁਣਦੇ ਹਾਂ ਇਸ ਪ੍ਰੈਸ ਕਾਨਫਰੰਸ ਦੇ ਵਿੱਚ ਕੀ ਕਿਹਾ ਗਿਆ।
ਪਰ ਗਿਆਨੀ ਹਰਪ੍ਰੀਤ ਸਿੰਘ ਜ਼ਰੂਰ ਸੈਂਟਰ ਸਰਕਾਰ ਦੇ ਵਿੱਚ, ਸੈਂਟਰ ਸਰਕਾਰ ਦੀਆਂ ਏਜੰਸੀਆਂ ਦੇ ਕੋਲ ਔਰ ਬੀਜੇਪੀ ਦੀ ਜਿਹੜੀ ਸੈਂਟਰਲ ਲੀਡਰਸ਼ਿਪ ਹੈ, ਉਹਦੇ ਨਾਲ ਗੱਲਬਾਤ ਹਮੇਸ਼ਾ ਕਰਦਾ ਰਿਹਾ। ਇਹਦੀਆਂ ਮਿਸਾਲਾਂ ਕਈ ਹਨ, ਪਰ ਮੈਂ ਇਹ ਗੱਲ ਕਹਿ ਸਕਦਾ ਵਾਂ, ਕਈ ਗੱਲਾਂ ਇਸਨੇ ਮੇਰੇ ਨਾਲ ਕੀਤੀਆਂ। ਜਦ ਮੈਂ ਅਲੱਗ ਦਲ ਦਾ ਪ੍ਰਧਾਨ ਬਣਿਆ ਹੋਇਆ ਸੀ ਤੇ ਮੈਂ ਪਾਕਿਸਤਾਨ ਤੋਂ ਆਇਆ ਸੀ ਤੇ ਮੇਰੀ ਗਿਆਨੀ ਹਰਪ੍ਰੀਤ ਸਿੰਘ ਨਾਲ ਮੁਲਾਕਾਤ ਹੋਈ ਅਕਾਲ ਤਖਤ ਸਾਹਿਬ ਤੇ। ਜਿਹੜੀਆਂ ਗੱਲਾਂ ਮੈਂ ਕਹਿ ਰਿਹਾ, ਮੈਂ ਚੈਲੰਜ ਕਰਦਾ ਕਹਿਣ ਤੋਂ ਪਹਿਲੇ ਹੀ ਕਿ ਗਿਆਨੀ ਹਰਪ੍ਰੀਤ ਸਿੰਘ ਜਿੱਥੇ ਮਰਜ਼ੀ ਮੇਰੇ ਬੈਠ ਕੇ ਮੇਰੀ ਗੱਲ ਦਾ ਜਵਾਬ ਦੇ ਦੇਵੇ। ਅਕਾਲ ਤਖਤ ਸਾਹਿਬ ਤੇ ਮਿਲਣਗੇ, ਗੱਲਾਂ ਬਾਤਾਂ ਤੋਂ ਬਾਅਦ ਇਹਨਾਂ ਨੇ ਮੈਨੂੰ ਕਿਹਾ ਕਿ ਤੁਸੀਂ ਮੈਨੂੰ ਅਸਤੀਫਾ ਦੇ ਦਿਓ ਆਪਣਾ। ਮੈਂ ਕਿਹਾ ਜੀ ਮੈਂ ਕਿਉਂ ਦਿਆਂ ਅਸਤੀਫਾ? ਕਹਿਣ ਲੱਗਾ ਜੀ ਅਸਤੀਫਾ ਇਸ ਵਾਸਤੇ ਮੈਂ ਮੰਗਦਾ ਪਿਆ ਤੁਹਾਡਾ ਕਿ ਅਕਾਲੀ ਦਲ ਇਸ ਵਕਤ ਠੀਕ ਨਹੀਂ ਚੱਲ ਰਿਹਾ। ਅਕਾਲੀ ਦਲ ਨੂੰ ਚਲਾਉਣ ਦੇ ਲਈ ਤੁਸੀਂ ਮੈਨੂੰ ਪ੍ਰਧਾਨ ਮੰਨੋ, ਮੈਂ ਤੁਹਾਨੂੰ ਅਕਾਲੀ ਦਲ ਚਲਾ ਕੇ ਦੱਸਾਂਗਾ। ਮੈਂ ਕਿਹਾ ਜੀ ਤੁਸੀਂ ਤਾਂ ਧਾਰਮਿਕ ਸ਼ਖਸ ਹੋ, ਤਾਂ ਪੋਲੀਟੀਕਲੀ ਕਿਵੇਂ ਚਲਾਓਗੇ ਤੁਸੀਂ? ਨਹੀਂ, ਤੂੰ ਦੇਖ ਸਹੀ। ਮੈਂ ਕਿਹਾ ਮੈਂ ਨਹੀਂ ਦੇਣਾ, ਪਹਿਲੇ ਲੋਕਾਂ ਕੋਲੋਂ, ਹੋਰਨਾਂ ਕੋਲ ਲਵੋ, ਫਿਰ ਮੇਰੇ ਨਾਲ ਗੱਲ ਕਰਨਾ, ਪਰ ਮੈਂ ਤੁਹਾਨੂੰ ਅਸਤੀਫਾ ਨਹੀਂ ਦੇਣਾ। ਬਥੇਰੀਆਂ ਗੱਲਾਂ ਬਾਤਾਂ ਹੋਈਆਂ, ਚੁੱਪ ਰਿਹਾ। ਮੈਂ ਕਿਹਾ ਇੱਕੋ ਗੱਲ ਤੇ ਰਿਹਾ, ਮੈਂ ਅਸਤੀਫਾ ਨਹੀਂ ਦੇਣਾ। ਉਸ ਤੋਂ ਬਾਅਦ ਇਸ ਨੇ ਕਿਹਾ ਵੀ ਸ਼ਾਇਦ ਕਿਸੇ ਹੋਰ ਤਰੀਕੇ ਨਾਲ ਪੱਟੂ ਪਾ ਲਈਏ। ਪੰਜ ਦਿੱਲੀ ਕਮੇਟੀ ਦੇ ਸਾਬਕਾ ਪ੍ਰਧਾਨਾਂ ਨੂੰ ਬੁਲਾ ਲਿਆ ਇਸ ਨੇ, ਕਿਉਂਕਿ ਦਿੱਲੀ ਕਮੇਟੀ ਦੀ ਚੋਰੀ ਚਕਾਰੀ ਇਸ ਕਦਰ ਵਧੀ ਹੈ ਕਿ ਸਾਡੇ ਸਕੂਲ ਬਰਬਾਦ ਹੋ ਗਏ, ਇੰਸਟੀਟਿਊਸ਼ਨ ਬੰਦ ਹੋ ਗਏ, ਤਨਖਾਹਾਂ ਨਹੀਂ ਮਿਲ ਰਹੀਆਂ ਮੁਲਾਜ਼ਮਾਂ ਨੂੰ। ਇਹਨੇ ਪੰਜਾਂ ਨੂੰ ਬੁਲਾ ਕੇ ਕਿਹਾ ਜੀ ਮੈਂ ਤੁਹਾਡਾ ਫੈਸਲਾ ਕਰਾਵਾਂਗਾ, ਮੈਂ ਚੋਰੀਆਂ ਲੱਭਾਂਗਾ। ਸਰ ਮਨਜੀਤ ਸਿੰਘ, ਮੈਂ, ਛੋਟਾ ਬ੍ਰਦਰ ਹਿੱਤ ਗੁਜ਼ਰ ਗਿਆ, ਕਾਲਕਾ ਤੇ ਸਰਸਾ। ਜਦ ਉਸਨੇ ਅਸੀਂ ਜਿਹੜੇ ਕਾਗਜ਼ ਲੈ ਕੇ ਗਏ ਸੀ ਉਸਨੇ ਦੇਖੇ ਤਾਂ ਕਹਿਣ ਲੱਗਾ ਜੀ ਬਹੁਤ ਜ਼ਿਆਦਾ ਚੋਰੀ ਚਕਾਰੀ ਹੈ, ਮੈਂ ਤੁਹਾਡੀ ਇੱਕ ਤਿੰਨ ਮੈਂਬਰੀ ਕਮੇਟੀ ਬਣਾਵਾਂਗਾ, ਉਹਦੇ ਵਿੱਚ ਇਹ ਸਾਰੀਆਂ ਚੋਰੀਆਂ ਸਾਹਮਣੇ ਲਿਆ ਕੇ ਦੋਸ਼ੀ ਸੱਜਣ ਨੂੰ ਸਜ਼ਾ ਦਿਆਂਗਾ। ਮੈਂ ਬਾਹਰ ਪ੍ਰੈਸ ਵਾਲਿਆਂ ਨੇ ਕਿਹਾ, ਮੈਂ ਕਿਹਾ ਜੀ ਬੜੀ ਖੁਸ਼ੀ ਹੈ, ਹੁਣ ਜਥੇਦਾਰ ਫੈਸਲਾ ਕਰ ਦੇਗਾ। ਉੱਥੇ ਜਸਬੀਰ ਸਿੰਘ ਪੱਟੀ ਸੀ ਇੱਕ ਪੱਤਰਕਾਰ, ਉਹਨਾਂ ਨੇ ਮੈਨੂੰ ਇਹ ਗੱਲ ਕਿਹਾ, ਘੋੜੀ ਕਾਣਿਆ ਘੋੜੀ ਚੜ੍ਹਿਆ ਤੇ ਜਾਣਿਆ। ਮੈਂ ਹੁਣ ਬਾਕੀ ਗੱਲ ਨਹੀਂ ਕਰਨਾ ਚਾਹੁੰਦਾ, ਪਰ ਮੈਂ ਬੜਾ ਸੈਟੀਸਫਾਈਡ ਹੋ ਕੇ ਅਸੀਂ ਬਾਹਰ ਆਏ ਸੀ। ਇਸ ਨੂੰ ਪੁੱਛੋ, ਅੱਜ ਤੱਕ ਉਹ ਮੈਂਬਰੀ ਤਿੰਨ ਮੈਂਬਰੀ ਕਮੇਟੀ ਬਣੀ, ਨਾਮ ਹੀ ਸਾਡੇ ਕੋਲ ਪੁੱਛ ਲਏ। ਮੈਂ ਕਿਹਾ ਜੀ ਜਿਹੜੇ ਪਾਣੇ ਨੇ ਪਾ ਲਓ, ਸਾਨੂੰ ਕੋਈ ਇਤਰਾਜ਼ ਨਹੀਂ ਹੈ। ਹਿੰਦੁਸਤਾਨ ਦੁਨੀਆ ਦੇ ਕਿਹੜੇ ਬੰਦੇ ਨੂੰ ਪਾਣਾ ਪਾ ਲਓ, ਇਨਕੁਆਇਰੀ ਕਰਾ ਲਓ। ਨਹੀਂ ਹੋਈ। ਕਿਉਂ? ਬੀਜੇਪੀ ਨੇ ਕਹਿਤਾ ਵੀ ਜੇ ਤੂੰ ਇਨਕੁਆਇਰੀ ਕਰਾਤੀ ਇੱਥੇ ਸਰਸਾ ਵਗੈਰਾ ਸਾਰੇ ਮਰ ਜਾਣਗੇ, ਫਸ ਜਾਣਗੇ। ਇਹਨਾਂ ਨੂੰ ਬਚਾਉਣ ਦੀ ਖਾਤਰ ਇਸ ਨੇ ਇਨਕੁਆਇਰੀ ਨਹੀਂ ਕੀਤੀ। ਪੁੱਛੋ ਕੀਤੀ ਕਿ ਨਹੀਂ ਕੀਤੀ? ਅਕਾਲ ਤਖਤ ਦਾ ਜਥੇਦਾਰ ਹੋਵੇ ਔਰ ਗੱਲ ਕਰਕੇ ਅਕਾਲ ਤਖਤ ਤੇ ਤੇ ਫਿਰ ਉਹਦਾ ਨਾਂ ਕੀ ਮੁਕਰ ਜਾਏ। ਮੈਂ ਇਹ ਵੀ ਕਹਿਣਾ ਚਾਹੁੰਦਾ, ਤੁਸੀਂ ਸਾਰਾ ਦੁਨੀਆ ਘੁੰਮੇ ਹੋ, ਬੜਿਆਂ ਨੂੰ ਲਾਲਚ ਦਿੱਤੇ ਨੇ ਵੀ ਚਲੋ ਮੇਰੀ ਇਹ ਗੱਲ ਕਰਨ। ਤੁਸੀਂ ਕੋਈ ਐਸੀ ਗੱਲ ਦੱਸ ਸਕਦੇ ਹੋ ਜਿਹੜੀ ਤੁਸੀਂ ਪੂਰੀ ਕੀਤੀ ਹੋਵੇ ਜਾਂ ਕਰਾਈ ਹੋਵੇ? ਜਦ ਦੋ ਹਜ਼ਾਰ ਉੱਨੀ ਚ ਪਾਕਿਸਤਾਨ ਗਏ, ਮੈਂ ਇਹਨਾਂ ਨੂੰ ਕਿਹਾ ਪਾਕਿਸਤਾਨ ਅਥਾਰਟੀਜ਼ ਨੂੰ ਵੀ ਸਾਡਾ ਜਥੇਦਾਰ ਪਹਿਲੀ ਵਾਰ ਆਇਆ, ਇਸ ਨੂੰ ਇਜਾਜ਼ਤ ਦੇ ਦਿਓ ਨਗਰ ਕੀਰਤਨ ਕੱਢਣ ਲਈ। ਉਹ ਨਹੀਂ ਮੰਨੇ। ਬੜੀ ਮੁਸ਼ਕਲ ਨਾਲ ਉਹਨਾਂ ਨੇ ਕਿਹਾ ਜੀ ਵੀ ਸਾਡੀਆਂ ਦੋ ਗੱਲਾਂ ਮੰਨ, ਪੂਰੀਆਂ ਕਰ। ਇੱਕ, ਪੰਦਰਾਂ ਜੂਨ ਨੂੰ ਗੁਰੂ ਅਰਜਨ ਸਾਹਿਬ ਦੀ ਸ਼ਹਾਦਤ ਉਹ ਤੁਸੀਂ ਪਾਕਿਸਤਾਨ ਮਨਾਇਆ ਕਰੋਗੇ ਸੋਲਾਂ ਜੂਨ ਨੂੰ। ਦੂਸਰਾ, ਗੁਰੂ ਰਾਮਦਾਸ ਦਾ ਪ੍ਰਕਾਸ਼ ਉਤਸਵ ਤੁਸੀਂ ਲਾਹੌਰ ਮਨਾਓਗੇ। ਮੈਨੂੰ ਪੁੱਛੋ ਅੱਜ ਤੱਕ ਕੋਈ ਗੱਲ ਪੂਰੀ ਕੀਤੀ ਹੈ? ਉਹਨਾਂ ਨੇ ਕਿਹਾ ਜੀ ਦੋਨੋਂ ਗੱਲਾਂ ਮੰਨਾਂਗੇ, ਦੋਨੋਂ ਗੱਲਾਂ ਮੰਨਾਂਗੇ। ਔਰ ਗਜ਼ਬ ਦੀ ਗੱਲ ਹੈ, ਜਿਸ ਸਰਸੇ ਬਾਰੇ ਨੂੰ ਪਤਾ ਚੋਰੀ ਚਕਾਰੀ ਹੋਈ ਹੈ, ਉਸ ਨੂੰ ਉਹਦਾ ਜਦ ਰਿਜ਼ਲਟ ਨਿਕਲਿਆ ਤਾਂ ਉਹਨੂੰ ਸਰਸੇ ਨੂੰ ਸਰਪਾ ਦੇਣ ਚਲਾ ਗਿਆ। ਕਿਸ ਵਾਸਤੇ? ਔਰ ਇਸਨੇ ਉੱਥੇ ਕਿਹਾ ਹੋਇਆ ਕਿ ਤੂੰ ਦਾੜ੍ਹੀ ਰੰਗਦਾ ਹੈ। ਦੋ ਦਸੰਬਰ ਨੂੰ ਇਹਨਾਂ ਨੇ ਖੜੇ ਹੋ ਕੇ ਕਿਹਾ ਤਿੰਨ ਬੰਦਿਆਂ ਨੂੰ ਵੀ ਤੁਸੀਂ ਅਕਾਲ ਤਖਤ ਦੇ ਸਾਹਮਣੇ ਨਹੀਂ ਬੈਠ ਸਕਦੇ, ਮਨਪ੍ਰੀਤ ਸਿੰਘ, ਮਨਜਿੰਦਰ ਸਿੰਘ ਤੇ ਬਲਵੰਤ ਸਿੰਘ ਰਾਮੂਵਾਲੀਆ। ਉਸ ਬੰਦੇ ਨੂੰ ਤੂੰ ਸਰੋਪਾ ਪਾਤਾ ਹੈ, ਤੇਰਾ ਕੀ ਇਮਾਨ ਰਹਿ ਗਿਆ, ਕੀ ਕਰੈਕਟਰ ਰਹਿ ਗਿਆ? ਮੈਂ ਇਸ ਕੋਲ ਪੁੱਛਣਾ ਚਾਹੁੰਦਾ ਬਈ ਤੂੰ ਮੈਨੂੰ ਇੱਕ ਗੱਲ ਦੱਸ ਜਿਹੜੀ ਦੋ ਦਸੰਬਰ ਨੂੰ ਤੁਸੀਂ ਉੱਥੋਂ ਐਲਾਨ ਕੀਤਾ, ਸਾਰਿਆਂ ਨੂੰ ਤਨਖਾਹ ਲਈ ਹੈ, ਇੱਕ ਲਾਈਨ ਦੱਸ ਦਿਓ ਜਿਹੜੀ ਕਿ ਅਕਾਲੀ ਦਲ ਨੇ, ਅਕਾਲੀ ਦਲ ਦੇ ਪ੍ਰਧਾਨ ਨੇ, ਵਰਕਰਾਂ ਨੇ ਨਾ ਪੂਰੀ ਕੀਤੀ ਹੋਵੇ, ਨਾ ਮੰਨੀ ਹੋਵੇ। ਇੱਕ ਇਹ ਜ਼ਰੂਰ ਕਿਹਾ ਹੈ ਬਈ ਇੱਕ ਬੰਦਾ ਜਿਹੜਾ ਅਕਾਲੀ ਦਲ ਤੋਂ ਅਸਤੀਫਾ ਦੇ ਕੇ ਗਿਆ ਹੈ, ਉਹ ਉਸ ਦਾ ਨਾਂ ਕੀ ਹੈ, ਅਸਤੀਫਾ ਵਾਪਸ ਲਵੇ, ਅਕਾਲੀ ਦਲ ਜੁਆਇਨ ਕਰੇ ਤੇ ਮੈਂਬਰ ਬਣ ਜਾਏ। ਤੁਸੀਂ ਤੁਹਾਡੀ ਜਿੱਦ ਕਰਕੇ ਅਸੀਂ ਉਹ ਵੀ ਮੰਨ ਲਈ, ਅਕਾਲੀ ਦਲ ਨੇ ਮੰਨ ਲਈ, ਚਲੋ ਆ ਜਾਓ ਜੀ। ਕਿਉਂ ਤੁਸੀਂ ਲੋਕਾਂ ਨੂੰ ਗੁ- ਗੁੰਮਰਾਹ ਕਰ ਰਹੇ ਹੋ? ਅਕਾਲ ਤਖਤ ਤੋਂ ਬੈਠ ਕੇ ਗੁੰਮਰਾਹ ਕਰ ਰਹੇ ਹੋ, ਦਮਦਮਾ ਸਾਹਿਬ ਤੋਂ ਬੈਠ ਕੇ ਗੁੰਮਰਾਹ ਕਰ ਰਹੇ ਹੋ।